ਰਮਨਦੀਪ ਕੌਰ ਜੀ ਪੈਂਸਨ ਸ਼ੇਰਪੋ ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਵੈਨੂੰ ਖਾਲੀ ਕੀਤਾ ਜਾਵੇ ਤੇ ਵੀਡੀਓ ਦਫ਼ਤਰੋਂ ਆਣ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਾਰ ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਣ ਨਾਲ ਖਾਲੀ ਕਰ ਦੇਣਾ ਚੰਗਾ ਵਾ ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਿਆ ਇਹ ਆਂਗਲਵਾਰੀ ਸੈਂਟਰ ਵਿੱਚ ਕਨਵਰਟ ਕਰਤਾ ਇਸ ਨੂੰ ਆਂਗਲਵਾਰੀ ਸੈਂਟਰ ਬਣਾ ਦਿੱਤਾ ਗਿਆ ਅਹੀਂ ਗਰੀਬ ਬੰਦੇ ਆ ਜਦੋਂ ਤੋਂ ਮੇਰੀ ਮੰਮੀ ਪਹਿਲੀ ਜਿਹੜੀ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੁਣ ਅਗੋਂ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਇਆ ਨੂੰ ਤੇ ਦੂਜੀ ਮੰਮੀ ਮੇਰੇ ਜਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਵਾਲਿਆਂ ਵਾਲਿਆਂ ਇਹ ਛੱਤਾਂ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ادارے ਵਿੱਚ ਕਨਵਰਟ ਕਰਤਾ ਕਿ ਆਂਗਲਵਾਰੀ ਸੈਂਟਰ ਬਣਾਇਆ ਜਾਵੇਗਾ ਇਹ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ੱੱਕੇ ਖਾਂਦੇ ਫਿਰਦੇ ਆ ਪਰ ਰੋਬੇਕਾਰ ਨੇ ਮੈਂ ਆਪਣੇ ਸਹੁਰੇ ਹੋਈ ਆ ਇਸ ਟਾਈਮ ਮੇਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸਹੁਰੇ ਹੋਈ ਆ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬੱਜਦੀ ਮੈਂ ਹਰ ਇੱਕ ਦੇ ਮਿੰਟ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀ ਇਹ ਨਹੀਂ ਸਾਡੀ ਬੜੀ ਪ੍ਰਾਪਰਟੀ ਆ ਅੱਛਾ ਛੱਪੜ ਦੇ ਥਾਂ ਚਾਹੀ ਰਹਿਣ ਸਰਕਾਰੀ ਥਾਂ ਆ ਛੱਪੜ ਦੇ ਥਾਂ ਚਾਹੀ ਰਹਿਣ ਇਦੇ ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚਲੀ ਮੇਰੇ ਪਿਓ ਦੇ ਅੱਜ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕਿਹਦੀ ਗੱਡੀ ਚਲਾਉਂਦਾ ਸੀ ਮੈਂ ਮੇਰੀ ਮਾਂ ਨੇ ਘਰ ਦਾ ਕੰਮਾਂ ਦਾ ਕਰਕੇ ਜਿਹੜੇ ਕਮਰੇ ਬਣਾਏ ਆ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬੈਣੀ ਬੈਗੇ ਕਾਨ ਪੀਂਦੇ ਮਾਮੇ ਚ ਥੋੜੇ ਜਿ ਖਰਾਬ ਹੋ ਗਏ ਬਾਅਦ ਜਿਨਾਂ ਨੇ ਆਪਣਾ ਸੁਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਬਾਈ ਨੇ ਤੇ ਜਿਹੜੇ ਨੇ ਜਾਜ ਪਰਚੇ ਵੀ ਹੋਏ ਆ ਪਰਚੇ ਹੋਏ ਨੇ ਚਲੋ ਆਪਣਾ ਜਮਾਨਤ ਕੀਤੀ ਆ ਤਰੀਕਾ ਭੁਗਤ ਰਹੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤਕਾ ਦੇਣਾ ਕਰਨ ਆ ਗਰੀਬ ਨੇ ਆਣੇ ਵਿਚਾਰੇ ਕਿੱਥੇ ਜਾਣ ਇਹ ਜੇ ਸਾਡੇ ਕੋਲ ਕੁਝ ਹੋਰ ਆ ਨੂੰ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਈ ਕੋਈ ਗਲੀ ਜਾਂਦਾ ਜਾਵਾਂਗੇ ਆਹੀਂ ਕੋਈ ਗਲੀ ਹੋਰ ਕਿਤੇ ਜਾ ਕੇ ਬਹਿ ਜਾਾਂਗੇ ਸਾਹੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਹਿੰਦਤਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ ਆ ਸਮਥਿੰਗ ਹਾਲਤ ਵੇਖ ਸਕਦੇ ਜੇ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗਨ ਨਹੀਂ ਕੋਈ ਗੇਟ ਨਹੀਂ ਲਾਇਆ ਗਿਆ ਐਂ ਪੂਰਾ ਗਰੀਬੀ ਦਾ ਵਾ ਜਿਵੇਂ ਖੁੱਲੀ ਹੁੰਦੀ ਓਹ ਹਾਲ ਸਾਡੀ ਸਾਡਾ ਕੋਈ ਚਿੱਟੇ ਦਾ ਕੰਮ ਹੈ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮਲੇ ਚ ਉਹ ਵੀ ਵੇਚ ਚੱਲ ਗਈ ਸਭ ਕੁਝ ਉਹ ਇਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ ਪਿੱਛੇ ਵੀ ਜੋ ਜਟਾ ਨੇ ਕਮਰੇ ਬਣਾਏ ਆ ਵਹਿਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵਹਿਲੀਆਂ ਸਾਰੀਆਂ ਪੰਚਾਇਤੀ ਉਸ ਨੂੰ ਮਾਰਾਂ ਦੇ ਦਾਦੇ ਸ਼ਾਦੂ ਆਪਣੀ ਜਾਂ ਸਹੀ ਕਾਰਵਾਈ ਕਰਨ ਦੀਆਂ ਜਾਂ ਕਿਤਾ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਜਾਰ ਹੋ ਰਿਹਾ ਵਾ ਵੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹ ਹੋ ਮਿਹਨਤ ਕਰਦੀਆਂ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀयां ਬਾਲਣ ਸੋਰ-ਸੋਰ ਕੇ ਅਸੀਂ ਧਾਰ ਮਿੱਟੀयां ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆੜੇ ਇੱਕ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਜਿਹੜਾ ਕੇਸ ਕਰਾਈਦੇ ਆ ਸੋ ਸੋ ਵਾਲੀ ਕਿਸਤ ਵਾਲੇ ਡਿਲ ਬੇਸਟ ਵਾਲੇ ਉਹ ਵੀ ਵਿਖਾ ਦਾਂਗੇ ਕਿ ਇਹੋ ਮੈਂ ਤੁਹਾਡੇ ਗਾੜੀ ਦਾ ਪਲਾਸਟਾ ਮੇਰੀ ਪ੍ਰਸ਼ਾਸਨ ਗਾੜੀ ਵੀ ਤੁਹਾਡਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਆ ਵੀ ਤੁਹਾਡਾ ਇੱਕ ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਤ ਕਰਦੇ ਆ ਤੁਹਾਡੇ ਹੱਕ ਚ ਹੋਵੇ ਸਾਡੇ ਗਾ ਤੁਹਾਡੀ ਸੁਣਵਾਈ ਹੋਵੇ ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮਹਿੰਮ ਚਲਾਈ ਹੈ ਜੁੱਧ ਨਸ਼ਾ ਵਿਰੁੱਧ ਉਹਦੇ ਮਸਲੇ ਤੇ ਸਾਰਾ ਗੋਤੀ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਕਿਓਟਾਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਉਹਨਾਂ ਆਖਿਆ ਵੀਡੀਓ ਸਰ ਨੇ ਤਬਦੀਲ ਕਰ ਸਰਕਾਰ ਤੇ ਇਧਰ ਹੀ ਡਈ ਹੈ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਉੱਤੇ ਕਰਕੇ ਸਾਨੂੰ ਤਾਂ ਕੋਈ ਤਰਾਜਨੀ ਇਹ ਤਾਂ ਉਤਲੇ ਲੈਵਲ ਦੀ ਗੱਲ ਆ